ਲਓ ਜੀ, ਕਈ ਵਾਰ ਇਸ ਤਰ੍ਹਾਂ ਵੀ ਹੋ ਜਾਂਦਾ ਹੈ, HD box ਹੈਗਾ ਤੇ ਇਸ ਦੇ ਉੱਪਰ ਲਿਖਿਆ ਰਹੇਗਾ ਨੋ ਸਰਵਿਸ। ਨੋ ਸਰਵਿਸ ਤਾਂ ਲਿਖਿਆ ਹੁੰਦਾ ਕਿ ਜਦੋਂ ਆਪਾਂ ਇਹਨੂੰ ਰੀਸੈਟ ਕਰ ਦਿੰਦੇ ਹੈਗੇ, ਜਦੋਂ ਪਿੱਛੋਂ ਇਹਨੂੰ ਸਿਗਨਲ ਨਹੀਂ ਮਿਲਦਾ, ਉਸ ਵੇਲੇ ਰੀਸੈਟ ਨਹੀਂ ਕਰਨਾ ਚਾਹੀਦਾ। ਦੇਖੋ ਕਰਨਾ ਕੀ, ਆਪਾਂ ਨੂੰ ਰੀਸੈਟ ਦੁਬਾਰਾ ਕਰਾਂਗੇ, ਹੁਣ ਇਹਨੂੰ ਸਿਗਨਲ ਮਿਲਿਆ। ਉਹ ਵੀ ਫੈਕਟਰੀ ਰੀਸੈਟ ਆਪਾਂ ਨੇ ਕਰਨਾ ਇਹਨੂੰ। ਨੀਚੇ ਜਾ ਕੇ ਦੇਖੋ, ਪਿੰਨ ਕੋਡ ਮੰਗੂਗਾ 00, ਤੁਸੀਂ ਜਾਣਦੇ ਹੋ। ਓਕੇ ਕਰ ਦੇਣਾ ਆਪਾਂ ਨੇ ਇਹਨੂੰ, ਕਨਫਰਮ ਤੇ ਜਾ ਕੇ ਯੈਸ ਕਰ ਦੇਣਾ। ਤੇ ਹੁਣ ਇਹ ਸਰਚਿੰਗ ਕਰੂਗਾ ਚੈਨਲਾਂ ਦੀ। ਇਹ ਤੁਸੀਂ ਮੇਰੀਆਂ ਪਹਿਲਾਂ ਵਾਲੀਆਂ ਵੀਡੀਓ ਵੀ ਜੋ ਹੈਗੀਆਂ ਨੇ, ਤੁਸੀਂ ਦੇਖ ਸਕਦੇ ਹੋ ਵਿੱਚ ਜਿਹੜੀ 'ਚ ਜਾ ਕੇ ਫਾਸਟਵੇ ਬਾਰੇ ਬਹੁਤ ਸਾਰੀ ਜਾਣਕਾਰੀ ਦਿੱਤੀ ਹੈਗੀ ਤੁਹਾਨੂੰ, ਟੀਵੀ ਬਾਰੇ, ਬਾਕਸ ਬਾਰੇ, ਰੇਟ ਬਾਰੇ, ਸਾਰਾ ਕੁਝ। ਆਹ ਲਓ ਜੀ, ਬਾਕਸ ਗਿਆ ਚੱਲ। ਤੋ ਕਦੇ ਵੀ ਤੁਸੀਂ ਰੀਸੈਟ ਕਰਨਾ ਚੈਨਲ ਨੂੰ, ਬਾਕਸ ਨੂੰ, ਜਦੋਂ 104 ਲਿਖਿਆ ਆਵੇ, ਉਸ ਵੇਲੇ ਤੁਸੀਂ ਇਹਨੂੰ ਫੈਕਟਰੀ ਰੀਸੈਟ ਨਹੀਂ ਕਰਨਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ ਜੇ ਨਵੇਂ ਹੋ ਤਾਂ, ਤੇ ਲਾਈਕ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ ਜੀ।